Dainik Savera news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਪਿੰਡ Mao Sahib ਵਿਖੇ ਪਹੁੰਚੇ ਹਾਂ। ਸ਼੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੇ ਗੁਰਦੁਆਰਾ ਸਾਹਿਬ ਨੇੜੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਅੱਜ ਆਪਣਾ ਜੀ ਇੱਥੇ ਧਰਨਾ ਲੱਗਾ ਹੈ। ਇਸ ਨੂੰ ਮੁੱਖ ਰੱਖਦੇ ਹੋਏ ਅੱਜ ਆਪਣੀ ਗੱਲਬਾਤ ਹੋਊ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਇੱਕ ਨਾ ਮਸਲਾ ਚੱਲ ਰਿਹਾ ਗੰਦੇ ਪਾਣੀ ਦਾ, ਔਰ ਉਹ ਪੂਰੇ ਪੰਜਾਬ ਦਾ ਮਸਲਾ ਹੈ। ਕਦੇ ਕਦੇ ਕਿਸੇ ਜਗ੍ਹਾ ਤੇ ਉਹ ਟ੍ਰਿਗਰ ਹੋ ਜਾਂਦਾ ਹੈ। ਟ੍ਰਿਗਰ ਅਪ, ਇੱਥੇ ਵੀ ਟ੍ਰਿਗਰ ਅਪ ਹੋਇਆ। ਕਿਉਂ ਹੋਇਆ ਹੈ? ਕਿ ਤੁਹਾਡਾ ਸੀਵਰੇਜ ਦਾ ਪਾਣੀ ਹੈ। ਤੁਸੀਂ ਇੱਕ ਤਾਂ ਧਾਰਮਿਕ ਗੁਰਦੁਆਰਾ ਸਾਹਿਬ ਦੇ ਕੋਲ ਜਾ ਕੇ ਸਤਲੁਜ ਚ ਸਿੱਟ ਰਹੇ ਹੋ, ਉਹ ਪਾਣੀ ਅੱਗੇ ਜਾ ਕੇ ਲੋਕ ਪੀਂਦੇ ਨੇ, ਕੈਂਸਰ ਹੋ ਰਿਹਾ, ਕਾਲਾ ਪੀਲੀਆ ਹੋ ਰਿਹਾ। ਯਾਰ, ਆਪਾਂ ਕੁਛ ਤਾਂ ਸੋਚੀਏ ਉਹਦੇ ਬਾਰੇ। ਤੁਸੀਂ ਐਸਟੀਪੀ ਲਾਓ, ਐਸਟੀਪੀ ਲਾਓ, ਕਲੀਨ ਕਰੋ, ਚੱਕ ਕੇ ਖੇਤਾਂ 'ਚ ਲਾ ਲਓ, ਪਰ ਗਰੰਟੀ ਇਹ ਹੈ ਕਿ ਉਹ ਐਸਟੀਪੀ ਕਿ ਜੋ ਵੀ ਪਾਣੀ ਹੈ ਉਹ ਐਸਟੀਪੀ ਦੇ ਥਰੂ ਆਊਗਾ। ਨਹੀਂ ਤਾਂ ਹੁੰਦਾ ਕੀ ਹੈ ਕਿ ਦਿਨੇ ਉਹਦੇ ਥਰੂ ਤੇ ਰਾਤ ਨੂੰ ਦੂਜੀਆਂ ਪਾਈਪਾਂ ਵੱਲੋਂ, ਔਰ ਇਹ ਸਾਰੇ ਥਾਈਂ ਹੋ ਰਿਹਾ। ਰਾਜ ਸਭਾ 'ਚ ਰਿਪੋਰਟ ਪੇਸ਼ ਹੋ ਗਈ ਕਿ ਗੰਦਾ ਪਾਣੀ ਹੈ ਪੰਜਾਬ ਦਾ। ਆ ਪਰਸੋਂ ਰਿਪੋਰਟ ਆਈ ਹੈ ਕਿ ਬਾਸਠ ਪਰਸੈਂਟ ਧਰਤੀ ਹੇਠਲੇ ਪਾਣੀ 'ਚ ਯੂਰੇਨੀਅਮ ਹੈ। ਇਹ ਸਾਰਾ ਕੁਝ ਕਿਵੇਂ ਹੋ ਰਿਹਾ ਹੈ? ਇੱਕ ਥਾਂ ਤੋਂ ਤਾਂ ਨਹੀਂ ਹੋ ਰਿਹਾ। ਨੋ ਡਾਊਟ ਬੁੱਢੇ ਨਾਲੇ ਵਰਗੇ ਵੱਡੇ ਸਰੋਤ ਨੇ। ਆ ਤੁਹਾਡੇ ਸੰਘਿਆਂ ਵਾਲੀ ਡਰੇਨ ਹੈ, ਉਹਦਾ ਹਾਲ ਕੀ ਹੈ? ਆ ਪਿੱਛੇ ਜੇ ਮੈਂ ਪੜ੍ਹ ਰਿਹਾ ਸੀ, ਇੱਥੇ ਇੱਕ ਮੁੰਡਾ ਮਰਿਆ ਵਿਚਾਰਾ ਤੇਰਾਂ ਸਾਲ ਦਾ, ਕੈਂਸਰ ਨਾਲਾਂ ਦੇ ਪਾਣੀ ਨਾਲ ਮਰਿਆ ਹੈ।
ਹਾਂਜੀ ਸਰ, ਜਿਵੇਂ ਆਪਣੀ ਗੱਲਬਾਤ ਚੱਲ ਰਹੀ ਹੈ, ਤੁਸੀਂ ਉਹਨੇ ਕਿਹਾ ਜੀ ਇੱਕ ਬੱਚੇ ਦੀ ਮੌਤ ਹੋਈ ਹੈ ਜੀ, ਉਸ ਦਾ ਮੁੱਖ ਕਾਰਨ ਵੀ ਜੀ ਪਾਣੀ ਬਣਿਆ ਜੀ?
ਉਹਨਾਂ ਨੇ ਕਿਹਾ ਇਹ ਗੱਲ ਕਿ ਪਾਣੀ ਕਰਕੇ ਮੌਤ ਹੋਈ ਹੈ। ਔਰ ਤੁਹਾਨੂੰ ਮੈਂ ਦੱਸਾਂ, ਇੱਥੇ ਤਾਂ ਇੱਕ ਬੱਚਾ ਹੈ, ਅਸੀਂ ਤਾਂ ਜਾਂਦੇ ਹਾਂ ਸਾਰੇ ਥਾਵਾਂ ਤੇ, ਇੱਕ ਇੱਕ ਪਿੰਡ 'ਚ ਪੰਦਰਾਂ ਪੰਦਰਾਂ ਬੱਚੇ ਦਿਮਾਗੀ ਤੌਰ ਤੇ ਅਪਾਹਜ ਨੇ, ਪੰਦਰਾਂ ਪੰਦਰਾਂ ਬੱਚੇ, ਔਰ ਕੈਂਸਰ, ਕਾਲਾ ਪੀਲੀਆ, ਅੱਧਾ ਅੱਧਾ ਪਿੰਡ ਬਿਮਾਰ ਹੈ। ਕੀ ਇਹ ਨੇੜੇ ਤੇੜੇ ਉਹਦਾ ਇੰਤਜ਼ਾਰ ਕਰ ਰਹੇ ਨੇ ਕਿ ਦੱਖਣੀ ਮਾਲਵੇ ਵਾਲਾ ਹਾਲ ਹੋ ਜੇ ਫਿਰ ਰੋਕਾਂਗੇ? ਇਹ ਮੈਂ ਕਹੂੰਗਾ ਇਹਨਾਂ ਨੇ ਬਹੁਤ ਵਧੀਆ ਐਫਰਟ ਕੀਤਾ ਹੈ ਔਰ ਰੋਕਿਆ ਸਾਰਾ ਕੁਝ, ਔਰ ਰੋਕ ਕੇ ਰੱਖਣ। ਜੇ ਇਹ ਨਹੀਂ ਰੋਕਣਗੇ, ਹੁਣ ਧੱਕਾ ਕਰਨਗੇ, ਤਾਂ ਸਾਰਾ ਪੰਜਾਬ ਸੱਦਾਂਗੇ, ਇੱਥੇ ਖੜਾ ਕਰਾਂਗੇ, ਫਿਰ ਰੋਕ ਕੇ ਵਿਖਾਉਣ।
ਠੀਕ ਹੈ ਜੀ।
ਕਿਉਂਕਿ ਕਾਰਨ ਕੀ ਹੈ? ਜੇ ਆਪਾਂ ਨਹੀਂ ਬੋਲਾਂਗੇ ਤਾਂ ਕੌਣ ਬੋਲੂ ਯਾਰ? ਸਾਡੇ ਬੱਚੇ ਮਰ ਰਹੇ ਨੇ। ਸਾਡੇ ਹੁਣ ਆ ਉਮਰਾਂ ਆਪਾਂ ਹੁਣ ਵੇਖ ਰਹੇ ਹਾਂ, ਬਾਅਦ ਚ ਜਿਹੋ ਜਿਹਾ ਪਾਣੀ ਹੈ, ਜਿਹੋ ਜਿਹੀ ਹਵਾ ਹੈ, ਮੈਨੂੰ ਤਾਂ ਲੱਗਦਾ ਕੋਈ ਪੰਜਾਹ ਨਹੀਂ ਟੱਪਣਾਗਾ, ਤੇ ਜਿਹੜਾ ਟੱਪੂ ਉਹ ਬਿਮਾਰੀਆਂ ਨਾਲ ਭਰਿਆ ਹੋਊਗਾ।
ਹਾਂਜੀ।
ਸਾਨੂੰ ਆਪਦਾ ਕੰਮ ਛੱਡ ਕੇ ਅਸੀਂ ਤੁਰੇ ਕਿਉਂ ਫਿਰਦੇ ਆਂ?
ਇਸੇ ਲਈ ਨਾ ਕਿ ਜੇ ਸਭ ਤੋਂ ਜ਼ਰੂਰੀ ਸਰੋਤ ਜ਼ਿੰਦਗੀ ਜਿਉਣ ਦਾ ਪਾਣੀ ਹੈ ਤੇ ਪਾਣੀ ਗੰਦਾ ਹੋ ਗਿਆ ਤੇ ਫਿਰ ਜਾਵਾਂਗੇ ਕਿੱਥੇ? ਤੇ ਸਾਡੀ ਪਹਿਚਾਣ ਵੀ ਪਾਣੀ ਸੀ, ਨਾਂ ਵੀ ਪੰਜਾਬ ਹੈ ਪਾਣੀਆਂ ਤੇ, ਪੰਜਾਬਾਂ ਤੇ, ਤੇ ਉਹੀ ਗੰਦਾ, ਉਹੀ ਬਚਿਆ ਨਹੀਂ, ਤੇ ਜਿਹੜਾ ਬਚਿਆ ਉਹ ਕਾਲਾ, ਤੇ ਫਿਰ ਕਿੱਧਰ ਜਾਈਏ? ਤੇ ਜਿਹੜੇ ਬੰਦੇ ਜਾਂ ਜਿਹੜੀਆਂ ਸੰਸਥਾਵਾਂ ਜਾਂ ਜਿਹੜੀਆਂ ਫੈਕਟਰੀਆਂ ਜਾਂ ਜਿਹੜੇ ਸੀਵਰੇਜ ਚੋਂ ਸਿੱਧੇ ਪਾਏ ਜਾ ਰਹੇ ਨੇ, ਉਹਨਾਂ ਲਈ ਇਹ ਐਫਰਟ ਹੈ ਤੇ ਇਹ ਕਰਨਾ ਪੈਣਾ ਇਹਨਾਂ ਨੂੰ। ਹੱਲ ਨਹੀਂ ਕਰਨਗੇ ਤਾਂ ਫਿਰ ਇਹ ਉਹਦੇ ਜ਼ਿੰਮੇਦਾਰ ਹੋਣਗੇ। ਇਸ ਤੋਂ ਬਾਅਦ ਅੱਗੇ ਕੀ ਹੋਊਗਾ ਤੇ ਕਿੱਥੇ, ਕਿਵੇਂ, ਕਿਸ ਤਰ੍ਹਾਂ ਰੋਕਿਆ ਜਾਊਗਾ, ਕਿਉਂਕਿ ਪਾਣੀ ਤੋਂ ਗ੍ਰਸਤ ਫਿਰ ਬਾਕੀ ਲੋਕ ਵੀ ਇੱਥੇ ਆਉਣਗੇ।
ਪਿਛਲੇ ਦਿਨ ਦੀ ਆਪਾਂ ਗੱਲਬਾਤ ਕਰਦੇ ਹਾਂ, ਜਿਵੇਂ ਲੁਧਿਆਣੇ ਦਾ ਮਸਲਾ ਵੀ ਬਹੁਤ ਹੀ ਭਖਿਆ ਸੀ ਜਦੋਂ ਬੁੱਢੇ ਨਾਲੇ ਦਾ ਆਪਣਾ ਪਾਣੀ ਗੰਦਾ ਸੀ, ਉਸ ਬਾਰੇ?
ਸੋ ਮੇਰੀ ਬੇਨਤੀ ਆ ਕਿ ਥੋੜਾ ਟਾਈਮ
ਸੇਮ ਪ੍ਰੋਬਲਮ ਹੈ, ਭਖਿਆ ਨਹੀਂ, ਭਖੀ ਚੱਲ
ਸੇਮ
ਸਾਡੇ
ਕੀ ਹੁੰਦਾ ਭਖਿਆ ਕੀ, ਜਿਵੇਂ ਹੁਣ ਇਹਨਾਂ ਨੇ ਅੱਜ ਐਫਰਟ ਕਰਕੇ ਇੱਕ ਸਟੇਜ ਲਾ ਲਈ, ਲੋਕਾਂ ਨੂੰ ਸੱਦ ਲਿਆ, ਸਾਨੂੰ ਫੋਨ ਕਰਤੇ, ਵਰਨਾ ਮਸਲਾ ਤਾਂ ਹਰ ਰੋਜ਼ ਦਾ ਹੈ।
ਕਿਸੇ ਹੋਰ ਪਾਸੇ
ਤਾਂ ਅੱਜ ਖੜਾ ਹੋ ਗਿਆ ਤੇ ਪਰਸੋਂ ਹਟ ਜਾਊਗਾ। ਇਹ ਤਾਂ ਚਲੋ ਕਿਸ ਦਿਨ ਆਪਣੀ ਸਟੇਜ ਲੱਗ ਜਾਂਦੀ ਆ, ਆਪਾਂ ਸਾਰੇ ਆ ਜਾਂਦੇ ਆ ਤੇ ਫਿਰ ਨਹੀਂ ਆਉਂਦੇ, ਪਰ ਮਸਲਾ ਤਾਂ ਦਿਨੋਂ ਦਿਨ ਉਹ ਵੱਧਦਾ ਜਾ ਰਿਹਾ। ਇਹ ਕਿਉਂ ਵੱਧ ਰਿਹਾ? ਆਹ ਵੇਖੋ ਇੱਧਰ,
ਇਸ ਪਾਵਨ ਪਵਿੱਤਰ ਜਗ੍ਹਾ ਤੇ
ਆਹ ਹੈ ਪਾਣੀ। ਇਹ ਪਾਣੀ ਜਿਹੜਾ ਇਹਨਾਂ ਦਾ ਇਲਾਕਾ ਹੈ, ਮੈਂ ਉੱਥੇ ਗੰਗਾ ਨਗਰ ਤੋਂ ਲੈ ਕੇ ਸਾਰੇ ਇਲਾਕੇ ਉਹ ਸਾਡੇ ਹੀ ਨੇ, ਨਤੀਜਾ ਵੈਸੇ ਤਾਂ ਪੰਜਾਬ ਹੀ ਸਾਡਾ ਹੈ।
ਇਕੱਤਰ ਸਭ ਤੋਂ ਪਹਿਲਾਂ
ਇਹ ਲੋਕ ਇਹ ਪਾਣੀ ਪੀਂਦੇ ਨੇ। ਤੁਸੀਂ ਇੱਕ ਵੇਖਿਆ ਹੋਣਾ ਲੁਧਿਆਣੇ ਇੱਕ ਡਾਈਂਗ ਇੰਡਸਟਰੀ ਦਾ ਬੰਦਾ ਖੜ ਕੇ ਮੈਨੂੰ ਕਹਿ ਰਿਹਾ ਕਿ ਪਾਣੀ ਤਾਂ ਸਾਫ਼ ਹੈ। ਮੈਂ ਕਿਹਾ ਪੀ ਲਾ। ਅਖੇ ਮੈਂ ਕਿਉਂ ਪੀਵਾਂ? ਨਹੀਂ, ਇਹ ਪੀਣਗੇ,
ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ
ਇਹ ਜੇ ਪਾਣੀ ਜੇ ਸਾਫ਼ ਹੈ ਤਾਂ ਪੀ ਫਿਰ।
ਪੀ ਫਿਰ।
ਕਹਿੰਦੇ ਸੀ
ਮੈਂ ਤੁਹਾਨੂੰ ਦੱਸ ਰਿਹਾ, ਐਸਟੀਪੀ ਹੋਵੇ, ਦੂਜਾ ਹੋਵੇ, ਇਹ ਕਦੇ ਕਦੇ ਕਹਿ ਦਿੰਦੇ ਨੇ ਜੀ ਐਸਟੀਪੀ ਚੋਂ ਕੀ ਇਹ ਬੀਓਡੀ ਕੀ ਹੈ, ਸੀਓਡੀ ਦੀ ਮਾਤਰਾ ਕੀ ਹੈ, ਦੱਸਣਗੇ
ਇਹ ਪਾਣੀ ਗਲਤ।
ਕੀ ਉਹ ਦਸ ਐਮਐਲਜੀ ਤੱਕ ਹੈਗੀ ਹੈ?
ਕੱਲ ਮੈਂ ਇੱਕ ਚੈਨਲ ਤੇ ਸਪੋਰਟਸਮੈਨ ਤੇ
ਨਹੀਂ ਗੀ। ਕਰਾ ਲੈਣ ਫਿਰ ਟੈਸਟ ਇੰਡੀਪੈਂਡੈਂਟ। ਇਹ ਕੀ ਹੈ? ਪੋਲਿਊਸ਼ਨ ਬੋਰਡ ਹੈ, ਕਰਪਟ ਸੰਸਥਾ ਹੈ। ਸਭ ਤੋਂ ਜ਼ਿਆਦਾ ਪੈਸੇ ਅਗਰ ਅੱਜ ਪੰਜਾਬ 'ਚ ਕੋਈ ਖਾ ਰਿਹਾ ਹੈ ਤਾਂ ਪੋਲਿਊਸ਼ਨ ਬੋਰਡ ਹੈ।
ਪਾਣੀ ਚਾਲੀ ਪਰਸੈਂਟ ਦੇ ਵਿੱਚ
ਉਹਦੇ ਕਰਕੇ ਸੱਤਿਆਨਾਸ਼ ਹੋ ਰਿਹਾ।
ਬਹੁਤ
ਔਰ ਇਹੀ ਸਾਡੇ ਦੁੱਖ ਦੀ ਗੱਲ ਹੈ ਕਿ ਜਿਹੜੇ ਲੋਕਾਂ ਨੂੰ ਅਸੀਂ ਸਾਡੇ ਟੈਕਸਾਂ ਨਾਲ ਤਨਖਾਹਾਂ ਦੇ ਕੇ ਬਹਾਇਆ ਨੌਕਰੀਆਂ ਤੇ ਕੁਰਸੀਆਂ ਤੇ, ਉਹ ਸਾਡੀ ਜ਼ਿੰਦਗੀ ਦਾ ਸੌਦਾ ਕਰ ਰਹੇ ਨੇ।
ਇਸ ਅਪਾਰ ਹੋ ਸਕਦੇ ਹੈ।
ਔਰ ਉਹਨਾਂ ਨੂੰ ਅਸੀਂ ਕਹਿਣਾ ਕਿ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤਾਂ ਤੁਸ ਤੁਹਾਡੇ ਤੇ ਵੀ ਉਹੀ ਹਾਲ ਹੋਊਗਾ ਜੇ ਦੂਜੇ ਤੁਹਾਡੇ ਵਰਗੇ ਜਿਨ੍ਹਾਂ ਨੇ ਅਪਰਾਧ ਕੀਤੇ ਸੀ ਅੱਜ ਜੇਲ੍ਹਾਂ 'ਚ ਬੈਠੇ ਨੇ।
ਦਾ ਇੰਨਾ ਘੱਟ
ਪਰ ਮੈਂ ਨਾਲ ਨਾਲ ਇਹਨਾਂ ਨੂੰ ਇਹ ਵੀ ਕਹਿਣਾ ਹੈ ਕਿ ਅਸੀਂ ਪੰਜ ਸਾਲ ਲੜਦੇ ਆਂ, ਆਪਦੇ ਪਾਣੀ ਦੀ ਦੁਹਾਈ ਦਿੰਨੇ ਆ।
ਪੰਜਾਬ ਦੇ ਪਾਣੀ
ਜਿਨ੍ਹਾਂ ਨੂੰ ਕੁਰਸੀਆਂ ਤੇ ਬਹਾਉਣੇ, ਕਦੇ ਉਹਨਾਂ ਤੋਂ ਪੁੱਛਿਆ ਕਿ ਮਸਲਾ ਇਹਦੇ ਤੇ ਕੀ ਗੱਲ ਕਰੋਗੇ ਤੁਸੀਂ?
ਇਹ ਆਪਾਂ ਕਹਿ ਰਹੇ ਹਾਂ
ਆਪਾਂ ਪੰਜ ਮਹੀਨੇ ਮੁੱਦਿਆਂ ਦੀ ਗੱਲ ਕਰਦੇ ਹਾਂ ਤਾਂ ਦੋ ਮਹੀਨੇ ਕਾਂਗਰਸੀ, ਅਕਾਲੀ, ਬੀਜੇਪੀ ਆਪ ਬਣ ਜਾਂਦੇ ਆ, ਉਦੋਂ ਅਸੀਂ ਭੁੱਲ ਜਾਂਦੇ ਸਾਡੇ ਮੁੱਦੇ ਕੀ ਹੈ।
ਫਰਕ ਇਹ ਹੈ,
ਜੇ ਉਦੋਂ ਯਾਦ ਰੱਖੀਏ ਤਾਂ ਆਪਾਂ ਨੂੰ ਆ ਪੰਜ ਸਾਲ ਬਹਿਣਾ ਨਾ ਪਵੇ।
ਠੀਕ ਡਾਕਟਰ ਸਾਹਿਬ ਜੀ, ਜਿਵੇਂ ਅੱਗੇ ਆਪਣੇ ਸਟੇਜ ਤੇ ਬੋਲੇ ਨੇ ਜੀ, ਆਪਣਾ ਗੰਦੇ ਪਾਣੀ ਦੇ ਨਾਲ ਅੱਜ ਕੱਲ ਦੇ ਬੱਚਿਆਂ ਦਾ ਕੱਦ ਵੀ ਬਹੁਤ ਘੱਟ ਹੋ ਰਿਹਾ, ਉਹ ਵੀ ਮੁੱਖ ਕਾਰਨ ਬਣ ਰਿਹਾ ਜੀ, ਇਸ ਬਾਰੇ?
ਹੋਣਾ ਹੀ ਹੈ। ਮੈਂ ਵਾਲੀਬਾਲ ਖੇਡਿਆ ਹੈ, ਮੈਂ ਪੰਜਾਬ ਲੈਵਲ ਤੇ ਵਾਲੀਬਾਲ ਖੇਡਿਆ ਹੈ, ਸਕੂਲਾਂ ਤੋਂ ਖੇਡਦਾ ਸੀ, ਬਜ਼ੁਰਗਾਂ ਨੂੰ ਤਾਂ ਇਹਨਾਂ ਨੂੰ ਤਾਂ ਮੈਥੋਂ ਵੀ ਜ਼ਿਆਦਾ ਪਤਾ ਹੈ।
ਬੜਾ ਵਿਸ਼ਵਾਸ
ਔਰ ਨੈਟ ਤੋਂ ਉੱਤੇ ਨਿਕਲਦੇ ਸੀ ਮੁੰਡੇ। ਹੁਣ ਵਾਲੀਬਾਲ ਦੀ ਗੇਮ ਦਸਵੀਂ ਤੱਕ ਤਾਂ ਬੰਦ ਹੀ ਹੋ ਗਈ ਹੈ, ਸਮੈਸ਼ਿੰਗ ਕੱਦ ਹੀ ਹੈ ਨਹੀਂ ਗੇ। ਕਿੱਧਰ ਕਿਉਂ ਕੱਦ ਘਟ ਗਏ? ਮੈਂ ਬੰਬੇ ਸੀ ਖੁਸ਼ਿੰਦਰ, ਕੋਈ ਵੀ ਲੰਬਾ ਚੌੜਾ ਮੁੰਡਾ ਨਜ਼ਰ ਆਉਂਦਾ ਸੀ ਨਾ,
ਜਿਵੇਂ ਤੁਹਾਡੀ ਗੱਲਬਾਤ ਚੱਲ ਰਹੀ ਕਿ ਤੁਸੀਂ ਵਾਲੀਬਾਲ ਤੇ ਪਲੇਅਰ ਰਹੇ ਹੋ। ਹਾਂਜੀ,
ਹੁਣ ਉਹ ਵਾਲੀਬਾਲ ਗੇਮ ਹੀ ਬੰਦ ਹੋ ਗਈ ਹੈ। ਕਿਉਂਕਿ ਹੁਣ ਆ ਦੱਸਿਆ ਮੈਨੂੰ ਇਹਨਾਂ ਨੇ, ਇਸ ਪਿੰਡ 'ਚ ਦਸ ਮਰੀਜ਼ ਕੈਂਸਰ ਦੇ ਨੇ, ਤਿੰਨ ਗੁਜ਼ਰ ਚੁੱਕੇ ਨੇ, ਸੱਤ ਬਾਕੀ ਨੇ, ਇਹ ਹਜੇ ਦਸ ਹੈ। ਜੇ ਐਂ ਹੀ ਚੱਲੀ ਗਿਆ ਤੇ ਇੱਕ ਸਾਲ ਬਾਅਦ ਇਹਨਾਂ ਦੀ ਗਿਣਤੀ ਤੀਹ ਹੋਊਗੀ। ਜਿਵੇਂ ਕਿ ਹਬੋਰ ਅਸੀਂ ਗਏ, ਹਬੋਰ ਇੱਕ ਮੁਹੱਲਾ, ਇੱਕ ਗਲੀ ਹੈ, ਉਹਦਾ ਨਾਂ ਕੈਂਸਰ ਗਲੀ ਰੱਖਤਾ ਹੈ।
ਹੋ ਗਿਆ ਅੱਜ ਦੇ ਖੇਤਾਂ ਦੇ ਵਿੱਚ
ਜਿਵੇਂ ਸਾਡੀ ਇੱਕ ਟ੍ਰੇਨ ਜਾਂਦੀ ਬੀਕਾਨੇਰ ਨੂੰ ਬਠਿੰਡੇ ਤੋਂ, ਕੈਂਸਰ।
ਬਚਿਆ ਹੀ ਨਹੀਂ ਕੋਈ ਉੱਥੇ।
ਹਾਂਜੀ,
ਮੈਂ ਕਿਹਾ ਜੀ ਬਚਿਆ ਹੀ ਨਹੀਂ ਕੋਈ।
ਹੁਣ ਜੇ ਇਹ ਹਾਲ ਇੱਥੇ ਵੀ ਕਰਾਉਣਾ ਤੇ ਜੇ ਨਹੀਂ ਕਰਾਉਣਾ, ਇਸੇ ਲਈ ਇਹ ਜਾਗਰਤ ਹੋ ਕੇ ਸਾਰੇ ਜਾਣੇ ਇਹ ਖੜੇ ਹੋ ਗਏ, ਅੱਜ ਇਕੱਠ ਕਰ ਲਿਆ, ਸਾਨੂੰ ਵੀ ਸੱਦ ਲਿਆ, ਤਾਂ ਅਸੀਂ ਵੀ ਆਹੀ ਆਨੇ ਆ।
ਤੁਸੀਂ ਚਾਰ
ਆਹ ਵਿਚਾਰੇ ਜਿਹੜਾ ਲਈ ਫਿਰਦੇ ਨੇ ਨਾ, ਇਹ ਮਾਰੇ ਹੋਏ ਨੇ ਇਹਨਾਂ ਕੰਮਾਂ ਤੇ, ਕਿਉਂਕਿ ਸਤਲੁਜ ਹੈ ਜਿਹੜਾ ਉਹ ਜਾਂਦਾ ਹਰੀਕੇ, ਹਰੀਕੇ ਤੋਂ ਨਹਿਰਾਂ ਨਿਕਲਦੀਆਂ ਨੇ, ਉੱਥੇ ਇੱਕ ਨਹਿਰ ਹੈ ਪੰਜਾਵਾ ਨਹਿਰ।
ਜਿਹੜੀ ਫਸਲ
ਬਦਕਿਸਮਤੀ ਨਾਲ ਅਗਲੇ ਕੁਝ ਪਿੰਡਾਂ 'ਚ ਨਾ ਬਜ਼ੁਰਗੋ ਥੱਲੜਾ ਪਾਣੀ ਖਾਰਾ ਹੈ, ਤਾਂ ਉਹ ਉਸ ਨਹਿਰ ਦਾ ਪਾਣੀ ਪੀਂਦੇ ਨੇ, ਔਰ ਉਹ ਨਹਿਰ ਤੋਂ ਪੀ ਕੇ ਫਿਰ ਕੈਂਸਰ, ਕਾਲਾ ਪੀਲੀਆ, ਅਪਾਹਜ ਸਭ ਕੁਝ ਹੁੰਦਾ।
ਕੀ ਲੋੜ ਪਈ ਸਤਲੁਜ ਨੂੰ ਸੁੱਕਣ?
ਆਹ ਮਸਲਾ। ਔਰ ਹੁਣ ਤਾਂ ਦੁੱਖ ਦੀ ਗੱਲ ਹੈ ਕਿ ਸਾਡੇ ਧਰਤੀ ਹੇਠਲੇ ਪਾਣੀ 'ਚ, ਪਰਸੋਂ ਦੀ ਸਟੱਡੀ ਹੈ, ਬਾਹਠ ਪਰਸੈਂਟ ਯੂਰੇਨੀਅਮ ਆ ਗਿਆ, ਤੇ ਕੀ ਕਰੋਗੇ ਇਹੋ ਜਿਹਾ ਪਾਣੀ ਪੀ ਕੇ?
ਟਿਕੇ ਹੋਏ ਨੇ ਕੁਰਸੀਆਂ, ਟਿਕੇ ਹੋਏ ਨੇ ਉਸ
ਠੀਕ ਹੈ। ਲਾਸਟ ਵਿੱਚ ਜਾਂਦੇ ਹੋਏ ਜੀ ਪ੍ਰਸ਼ਾਸਨ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹ ਭਗਵੰਤ ਮਾਨ, ਇਹ ਕੁਲਤਾਰ ਸੰਧਵਾਂ, ਇਹ ਬੁੱਢੇ ਨਾਲੇ ਤੇ ਘੁੰਮਦੇ ਸੀਗੇ,
ਕੁਰਸੀ ਕੁੜੀ ਸਾਰੇ
ਹੁਣ ਇਹਨਾਂ ਨੂੰ ਦੀਦਾ ਨਹੀਂ, ਉਹ ਇਹਨਾਂ ਨੂੰ ਦੀਦਾ ਨਹੀਂ ਆ ਸਾਰਾ ਕੁਝ। ਤੇ ਜੇ ਨਹੀਂ ਦੀਦਾ ਤੇ ਕਿਹਦੇ ਕਰਕੇ ਨਹੀਂ ਦੀਦਾ? ਕੁਰਸੀ ਕਰਕੇ। ਕੁਰਸੀ ਕਿਹਨਾਂ ਨੇ ਬਖਸ਼ੀ ਹੈ? ਇਹਨਾਂ ਨੇ, ਆਪਾਂ ਸਾਰਿਆਂ ਨੇ।
ਮੈਨੂੰ ਜ਼ਰੂਰੀ
ਤਾਂ ਉਸ ਕੁਰਸੀ ਨੂੰ ਕੱਢ ਨਹੀਂ ਸਕਦੇ। ਤੇ ਅਗਲੇ ਵਾਰੀ ਜਿਹਨੂੰ ਕੁਰਸੀ ਦੇਈਏ, ਇਹ ਸਾਡਾ ਮੇਨ ਮੁੱਦਾ ਨਹੀਂ ਹੋ ਸਕਦਾ ਪਾਣੀ। ਇੱਕ ਜੋ ਪਾਣੀ ਲੁੱਟਿਆ ਜਾ ਰਿਹਾ ਔਰ ਇੱਕ ਜੋ ਬਚਿਆ ਪਾਣੀ ਉਹ ਕਾਲਾ ਹੈ, ਕੀ ਇਹ ਸਾਡਾ ਮੁੱਦਾ ਨਹੀਂ ਹੋਊਗਾ?
ਇਸ ਕਰਕੇ ਕਿਸੇ ਨੂੰ
ਸੋ that's necessary.
ਬਹੁਤ ਬਹੁਤ ਧੰਨਵਾਦ ਜੀ। ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਅੱਜ ਅਸੀਂ Mao Sahib ਤੋਂ ਗੱਲਬਾਤ ਕਰ ਰਹੇ ਸੀ। ਲਾਸਟ ਵਿੱਚ ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਅੱਜ ਅਸੀਂ ਪਿੰਡ Mao Sahib ਵਿਖੇ ਪਹੁੰਚੇ ਸੀ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਡਾਕਟਰ ਸਾਹਿਬ ਖੁਸ਼ ਇੰਦਰ ਸਿੰਘ ਜੀ। ਹਾਂਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਬੜੀ ਖੁਸ਼ੀ
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਦੋਂ ਸਾਡੀਆਂ
ਜਿਵੇਂ ਜੀ ਅੱਜ ਪੂਰੀ ਤਰ੍ਹਾਂ ਮਸਲਾ ਭਖ ਚੁੱਕਾ ਹੈ ਗੰਦੇ ਪਾਣੀ ਨੂੰ ਲੈ ਕੇ ਜੀ, ਨਾਲੀ ਨੂੰ ਲੈ ਕੇ ਆਪਣੇ ਪਿੰਡ Mao Sahib ਵਿਖੇ, ਇਸ ਬਾਰੇ ਕੀ ਕਹਿਣਾ ਜੀ?
ਇਹ ਜਾਗਰੂਕਤਾ ਹੈ ਜੀ।
ਭਾਰਤੀ ਕਿਸਾਨ ਯੂਨੀਅਨ ਬਾਬਾ
ਜਦੋਂ ਅੱਗੇ ਕੀ ਹੁੰਦਾ ਸੀ, ਇਹਨਾਂ ਦੀ ਮਨਮਰਜ਼ੀ ਚੱਲਦੇ ਹੁੰਦੇ ਸੀ।
ਇਸ ਗੱਲ ਦਾ
ਸਤਲੁਜ ਨੂੰ ਇਹਨਾਂ ਨੇ ਗਟਰ ਬਣਾਇਆ ਹੋਇਆ।
ਇਸ ਲੜਾਈ
ਜਿੱਦਾਂ ਹੁਣ ਆਹ ਲਿਖਿਆ ਹੋਇਆ ਵੀ ਇਹ ਪਾਣੀ ਗੰਦਾ ਨਾ ਕਰੋ, ਇਹਨੂੰ ਉਹ ਲੋਕ ਪੀਂਦੇ ਆ ਉਹ ਪਾਣੀ। ਹੁਣ ਇਹਨਾਂ ਲੋਕਾਂ ਨੂੰ ਵੀ ਪਤਾ ਲੱਗਣ ਲੱਗ ਗਿਆ ਵੀ ਅਸੀਂ ਇਹ ਗੰਦਾ ਨਹੀਂ ਹੋਣ ਦੇਣਾ। ਇਹ ਇੱਕ ਜਾਗਰੂਕਤਾ, ਇੱਕ ਸੰਘਰਸ਼ ਆਪਣੀ ਆਉਣ ਵਾਲੀਆਂ ਨਸਲਾਂ ਵਾਸਤੇ ਹੈ ਜੀ। ਤੇ ਧੱਕੇਸ਼ਾਹੀ, ਜਿੱਥੇ ਵੀ ਕਿਤੇ ਧੱਕੇਸ਼ਾਹੀ ਹੋਊਗੀ, ਹੁਣ ਪੰਜਾਬ ਦੇ ਲੋਕ ਯੂਨਾਈਟ ਹੋ ਕੇ, ਇਕੱਠੇ ਹੋ ਕੇ ਉਹ ਲੜਾਈ ਲੜਨਗੇ ਆਪਣੇ ਵਾਤਾਵਰਨ ਦੇ ਵਾਸਤੇ, ਆਪਣੇ ਪੌਣ ਪਾਣੀ ਦੇ ਵਾਸਤੇ ਜੀ। ਇਹ ਜਾਗਰੂਕਤਾ ਹੈ ਜੀ ਲੋਕਾਂ ਦੀ। ਹਾਂਜੀ ਹਾਂਜੀ।
ਜਿਵੇਂ ਤੁਸੀਂ ਅੱਗੇ ਵੀ ਸਟੇਜ ਤੇ ਦੱਸਿਆ ਜੀ, ਪਾਣੀ ਜਦੋਂ ਜੀ ਦੂਸ਼ਿਤ ਹੁੰਦਾ ਹੈ, ਰੋਗਾਂ ਦੀ ਸ਼ੁਰੂਆਤ ਹੋ ਜਾਂਦੀ ਹੈ ਜੀ। ਦੇਖੀਏ ਤਾਂ ਕਿਹੜੇ ਕਿਹੜੇ ਰੋਗ ਛੇਤੀ ਆਉਂਦੇ ਨੇ?
ਅਸਲ 'ਚ ਜਦੋਂ ਇਦਾਂ ਦੇ ਸੰਘਰਸ਼ ਸ਼ੁਰੂ ਹੁੰਦੇ ਆ ਨਾ ਜੀ, ਉੱਥੇ ਦਿੱਕਤਾਂ ਖੜੀਆਂ ਨਹੀਂ ਹੁੰਦੀਆਂ, ਦਿੱਕਤਾਂ ਖੜੀਆਂ ਕਰੀਆਂ ਜਾਂਦੀਆਂ। ਇਹ ਸਿਆਸੀ ਲੋਕ ਕਰਦੇ ਨੇ ਜਾਂ ਫਿਰ ਜਿਹੜਾ ਇਹਨਾਂ ਦਾ ਜਿਹੜੀ ਮਿਲੀ ਭੁਗਤ ਦੇ ਵਿੱਚ ਪ੍ਰਸ਼ਾਸਨ ਕੰਮ ਕਰਦਾ, ਉਹ ਕਰ ਰਿਹਾ ਜੀ। ਨਹੀਂ ਹੁਣ ਦੇਖੋ ਆ ਕਿੱਥੋਂ ਆਏ ਨੇ, ਕਿੰਨੀ ਦੂਰ ਤੋਂ। ਆ ਬੱਚੀ ਨੇ ਕੀ ਲੈਣਾ ਜੀ ਇੱਥੇ? ਇਹ ਬੱਚੀ ਉੱਥੋਂ ਲੈ ਕੇ ਆਈ ਆ।
ਵਿਚਕਾਰ ਪਹੁੰਚੇ
ਇਹ ਕੀ ਲਿਖਿਆ ਵਾ? ਸਤਲੁਜ ਦਾ ਪਾਣੀ ਗੰਦਾ ਨਾ ਕਰੋ। ਤੇ ਇਹ ਨਹੀਂ ਹੈ ਵੀ ਰਾਤੋਂ ਰਾਤ ਬੋਰਡ ਬਣ ਗਿਆ।
ਹਮਤੋਸ਼ ਸਿੰਘ ਮਾਨ ਜੀ ਦੇ ਨਾਲ
ਆ ਲਓ, ਇਹ ਪੁਰਾਣੇ ਬੋਰਡ। ਇਹਦਾ ਮਤਲਬ ਇਹ ਹੈ ਵੀ ਜਿਹੜੀ ਇਹ ਜਥੇਬੰਦੀ ਆ ਵਾਟਰ ਵਾਰੀਅਰਸ ਦੇ ਨਾਂ ਤੇ, ਇਹਦਾ ਮਤਲਬ ਇਹ ਬਹੁਤ ਪੁਰਾਣੀ ਲੜਾਈ ਲੜ ਰਹੇ ਆ।
ਗੌਰਵ ਰਾਣਾ ਜੀ, ਸੋਨਾ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਹ ਪਿੰਡ ਪਿੰਡ ਜਾ ਰਹੇ ਆ, ਇਹ ਜਿੱਥੇ ਵੀ ਕਿਤੇ ਕੋਈ ਮਸਲਾ ਆਉਂਦਾ, ਉੱਥੇ ਜਾ ਕੇ ਪਾਣੀ ਨੂੰ ਬਚਾਉਣ ਦੀ ਗੱਲ ਕਰਦੇ ਆ।
ਹਰਕਮਲ ਸਿੰਘ ਜਗਤਪੁਰਾ ਸੇਵਮਪੁਰ ਸਰਪੰਚ ਸਾਹਿਬ, ਪ੍ਰੇਮ ਸਿੰਘ ਸਰਪੰਚ ਸਾਹਿਬ ਸੰਗਤਪੁਰ,
ਉਹ ਸੇਵ ਸਤਲੁਜ ਲਿਖਿਆ ਵਾ। ਇਹ ਕਿਉਂ ਲਿਖਿਆ ਜੀ ਸੇਵ ਸਤਲੁਜ? ਆ ਸੇਵ ਸਤਲੁਜ ਲਿਖਿਆ ਵਾ, ਮਤਲਬ ਖਤਰਾ ਹੈ ਨਾ ਸਤਲੁਜ ਨੂੰ ਕੋਈ ਖਤਰਾ ਨਾ।
ਹਰਮੇਸ਼ ਸ਼ਰਮਾ ਸੰਗਤਗੀਰ ਸਰਪੰਚ ਸਾਹਿਬ,
ਤੇ ਖਤਰਾ ਕਿਹਨਾਂ ਤੋਂ ਹੈ? ਜਿਹੜਾ ਇਹ ਨੈਕਸਸ ਹੈ ਸਿਆਸੀ, ਕਾਰਪੋਰੇਟ ਤੇ ਪ੍ਰਸ਼ਾਸਨਿਕ, ਇਹ ਜਿਹੜਾ ਨੈਕਸਸ ਕੰਬੋ ਹੈ, ਕੰਬੋ ਇਕੱਠਾ ਹੋ ਕੇ ਫਿਰ ਅੱਗੇ ਨੈਕਸਸ ਚਲਾਉਂਦਾ, ਉਹਨਾਂ ਤੋਂ ਖਤਰਾ ਹੈ ਜੀ।
ਪਰਸ਼ੋਤਮ ਜੀ ਗਾਉਂ ਤੋਂ ਸਕੱਤਰੇਤ ਲੋਕ ਮੰਚ ਵੱਲੋਂ ਇੱਥੇ ਪਹੁੰਚਣ ਪਹੁੰਚਣ ਦੇ ਤਹਿ ਦਿਲੋਂ ਧੰਨਵਾਦ। ਪਹਿਲੇ ਦਿਨ ਤੋਂ ਹੀ
ਇਹ ਪਾਣੀ ਦੀ ਲੜਾਈ ਨਹੀਂ ਹੈ, ਇਹ ਸਾਡੀ ਸਿਹਤ ਦੀ ਲੜਾਈ ਹੈ।
ਜਥੇਬੰਦੀਆਂ ਦੇ ਨਾਲ
ਇਹ ਸਾਡੇ ਲੋਕਾਂ ਦੀ ਸਿਹਤ ਦੀ, ਸਾਡੇ ਲੋਕਾਂ ਦੀ ਆਉਣ ਵਾਲੀ ਹੋਂਦ ਦੀ, ਆਉਣ ਵਾਲੀ ਪੀੜ੍ਹੀ ਦੀ ਲੜਾਈ ਹੈ ਜੀ।
ਸਾਨੂੰ ਹੌਸਲਾ ਦੇ ਕੇ ਸਾਡੇ ਨਾਲ
ਇਹ ਹੁਣ ਜਿਹੜਾ ਸਤਲੁਜ ਦਾ ਪਾਣੀ ਅੱਗੇ ਜਾ ਕੇ ਕਿਤੇ ਤੇ ਕਿਤੇ ਰਾਜਸਥਾਨ ਤੱਕ ਜਾਂਦਾ ਜੀ, ਉਹ ਲੋਕ ਨਹੀਂ ਹੈਗੇ?
ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ
ਉਹ ਵੀ ਸਾਡੇ ਲੋਕ ਆ।
ਹੂੰ
ਠੀਕ ਹੈ, ਸਟੇਟ ਅਲੱਗ ਪੈ ਗਈ, ਪਰ ਇਨਸਾਨੀਅਤ ਵੀ ਕੋਈ ਚੀਜ਼ ਆ।
ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ
ਇਸ ਉਹਦੇ ਕਰਕੇ ਲੜਾਈ ਹੈ ਜੀ। ਇਹ ਲੜਨ ਲੱਗੇ ਹੋਏ ਲੋਕ ਅੱਜ ਇੱਥੇ।
ਜਿਵੇਂ ਪਾਣੀ ਦਾ ਨਿਕਾਸ ਕਰਨਾ ਚਲੋ ਵਧੀਆ ਗੱਲ ਹੈ, ਪਰ ਦੇਖਣੀ ਵੀ ਚਾਹੀਦੀ ਨਾ ਜਗ੍ਹਾ ਕਿੱਧਰੋਂ ਦੀ ਸਹੀ ਹੈ।
ਜਸਵਾਲ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰੂੰਗਾ।
ਹਾਂਜੀ,
ਸੋ ਉਸ ਤੋਂ ਬਾਅਦ
ਨਹੀਂ, ਪਾਣੀ ਦੇ ਨਿਕਾਸ ਦੇ ਨਾਲ ਨਾਲ ਪਾਣੀ ਨੂੰ ਰੀਯੂਜ਼ ਦਾ ਕਿਉਂ ਨਹੀਂ ਸੋਚਦੇ?
ਰੀਯੂਜ਼ ਵੀ ਕਰਨਾ ਚਾਹੀਦਾ।
ਨਕੋਦਰ ਫਿਲੌਰ ਹਲਕੇ ਦੇ ਐਮਐਲਏ ਸਾਹਿਬ,
ਬਿਲਕੁਲ ਜੀ, ਉਹ ਰੀਯੂਜ਼ ਹੋਣਾ ਚਾਹੀਦਾ ਪਾਣੀ। ਹੁਣ ਇੱਥੋਂ ਲਿਆ ਕੇ ਜਾ ਕੇ ਸਤਲੁਜ ਦੇ ਵਿੱਚ ਸਿੱਟਤਾ, ਉਹ ਸਾਫ ਪਾਣੀ ਵੀ ਗੰਦਾ ਹੋ ਜਾਣਾ ਤੇ ਉਹ ਪਾਣੀ ਨੇ ਅੱਗੇ ਹੜ ਕੇ ਕਿੱਥੇ ਚਲੇ ਜਾਣਾ?
ਉਹ ਦੋ ਮਿੰਟ ਇਸ ਤੋਂ ਬਾਅਦ ਤੁਹਾਡੇ ਨਾਲ
ਕੁਛ ਕੁ ਵਰਤ ਜਾਣਾ, ਬਾਕੀ ਤਾਂ ਪਾਕਿਸਤਾਨ ਚਲੇ ਜਾਣਾ।
ਸਾਡੇ ਹੱਕ 'ਚ ਕੀ ਫੈਸਲਾ ਲੈ ਕੇ ਉਹ ਤੁਹਾਨੂੰ ਦੱਸਣਗੇ।
ਉਹ ਤਾਂ ਗਿਆ ਨਾ ਤੁਹਾਡੇ ਕੋਲ। ਜੇ ਪਾਣੀ ਨਾ, ਜਿੰਨਾ ਖਰਚਾ ਇਹ ਪਾਈਪਲਾਈਨ ਤੇ ਦੱਬਣ ਲੱਗੇ ਹੋਏ, ਕਈ ਕਿਲੋਮੀਟਰ ਲੰਬੀ ਪਾਈਪਲਾਈਨ ਹੈ ਜੀ ਇਹ, ਫਿਰ ਇਹਦੇ ਰੱਖ ਰਖਾਵ ਤੇ ਖਰਚਾ ਆਉਣਾ, ਫਿਰ ਕੱਲ੍ਹ ਨੂੰ ਇਹਨੂੰ ਕਲੀਨਿੰਗ ਤੇ ਖਰਚਾ ਆਉਣਾ।
ਸਰਦਾਰ ਜਸਵੰਤ ਸਿੰਘ ਜੀ।
ਕਿਉਂ ਨਾ ਇੱਥੇ ਡੰਪ ਬਣਾ ਕੇ ਫਿਰ ਇਹਨੂੰ ਟਰੀਟ ਕੀਤੇ ਪਾਣੀ ਨੂੰ ਦੁਬਾਰਾ ਰੀਯੂਜ਼ ਇਰੀਗੇਸ਼ਨ ਵਾਸਤੇ ਵਰਤਿਆ ਜਾਵੇ, ਇਹ ਫਸਲਾਂ ਵਾਸਤੇ ਵਰਤਿਆ ਜਾ ਸਕਦਾ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ
ਜਿਹੜੇ ਇੱਥੇ ਕੌਂਸਲ ਦੇ ਵਿੱਚ ਦਰਖਤ ਲਾਏ ਜਾਂਦੇ ਨੇ, ਉੱਥੇ ਵਰਤਿਆ ਜਾ ਸਕਦਾ।
ਇਹ ਸਾਰੀ ਗੱਲ ਕਿਸਾਨ ਜਥੇਬੰਦੀਆਂ,
ਕੋਈ ਛਿੜਕਾਅ ਕਰਨ ਵਾਸਤੇ ਵਰਤਿਆ ਜਾ ਸਕਦਾ, ਜਿੱਥੇ ਕਿਤੇ ਮਿੱਟੀ ਉੱਡਦੀ ਹੈ ਕੁਝ, ਉਹ ਕਿਉਂ ਨਹੀਂ ਕਰਦੇ? ਰੀਯੂਜ਼ ਬਾਰੇ ਕਿਉਂ ਨਹੀਂ ਸੋਚਦੇ?
ਸਾਰਿਆਂ ਨੂੰ
ਇਹ ਤਾਂ ਬਹੁਤ ਮਹਿੰਗਾ ਸੋਮਾ ਹੈ। ਜਿੰਨਾ ਇਹਨੂੰ ਰੀਯੂਜ਼ ਕਰਨਗੇ, ਇਰੀਗੇਸ਼ਨ ਵਾਸਤੇ ਵਰਤਣਗੇ, ਉਹਨਾਂ ਧਰਤੀ ਦਾ ਪਾਣੀ ਘੱਟ ਕੱਢਾਂਗੇ, ਪਾਣੀ ਦਾ ਲੈਵਲ ਉੱਪਰ ਆਊਗਾ। ਇੱਕ ਪਾਸੇ ਤਾਂ ਸਰਕਾਰ ਲੱਗੀ ਵੀ ਰੌਲਾ ਪਾਉਣ ਵੀ ਨਹਿਰੀ ਪਾਣੀ ਨੂੰ ਵਰਤੋ, ਤੇ ਇੱਕ ਚੱਕ ਕੇ ਜਿਹੜੇ ਪਾਣੀ ਨੂੰ ਆਪਾਂ ਆਪਣੇ ਘਰ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਉਸੇ ਪਾਣੀ ਨੂੰ ਚੱਕ ਕੇ ਅਸੀਂ ਆ ਕੇ ਸਤਲੁਜ ਦੇ ਸਿੱਟਣ ਲੱਗੇ ਹੋਏ ਹਾਂ ਜੀ। ਇਹ ਤਾਂ ਗਲਤ ਆ ਨਾ ਚੀਜ਼ ਜੀ, ਤੇ ਉਹਦੇ ਬਾਰੇ ਲੜਾਈ, ਉਹਦੇ ਬਾਰੇ ਸੰਘਰਸ਼ ਹੈ ਜੀ ਅੱਜ ਦਾ।
ਇਹ ਮੌਜੂਦਾ ਸਰਕਾਰ ਖੇਡਾਂ ਨੂੰ ਤਾਂ ਮੁੱਖ ਰੱਖਦੇ ਰਹੇ ਤੇ ਮੈਦਾਨਾਂ ਦੇ ਉਦਘਾਟਨ ਤੇ ਉਦਘਾਟਨ ਕਰੀ ਜਾਂਦੀ, ਪਰ ਪਾਣੀ ਵੱਲ ਬਿਲਕੁਲ ਨਹੀਂ ਖਿਆਲ।
ਨਹੀਂ, ਖੇਡ ਮੈਦਾਨਾਂ ਦੇ ਉਦਘਾਟਨ ਕਰ ਰਹੇ ਨੇ। ਹੁਣ ਪਿੱਛੇ ਪੋਸਟਰ ਵੀ ਰਿਲੀਜ਼ ਹੋ ਗਏ ਵੀ ਇੰਨੇ ਸੌ ਇੰਨੇ ਹਜ਼ਾਰ ਖੇਡ ਮੈਦਾਨ ਬਣਾ ਦੇਣਾ, ਪਰ ਖੇਡ ਮੈਦਾਨ ਬਣਾ ਕੇ ਉਹਦੇ ਖੇਲਣ ਵਾਲੇ ਬੰਦੇ ਵੀ ਚਾਹੀਦੇ ਆ, ਨੌਜਵਾਨ ਵੀ ਚਾਹੀਦੇ ਆ, ਤੇ ਜਿਹੜਾ ਖੇਡ ਦੇ ਵਿੱਚ ਆਵੇ ਤੰਦਰੁਸਤ ਵੀ ਹੋਣਾ ਚਾਹੀਦਾ।
ਬੱਚਾ ਜੇ ਹੋਊਗਾ ਹੀ ਤੰਦਰੁਸਤ ਫੇਰ ਹੀ ਖੇਡੇਗਾ।
ਹਾਂਜੀ, ਤੇ ਜੇ ਉਹ ਤੰਦਰੁਸਤ ਨਹੀਂ ਹੈਗਾ, ਖੇਡ ਮੈਦਾਨ ਦੇ ਵਿੱਚ ਕਿਹਨੇ ਆਉਣਾ? ਤੇ ਤੁਸੀਂ ਤਾਂ ਲੱਗੇ ਹੋਏ ਪੋਲਿਊਟ ਕਰਨ ਸਾਰਾ ਕੁਝ, ਤੇ ਜਿਹੜਾ ਬੰਦੇ ਨੇ ਤੁਹਾਡਾ ਇਹ ਪਾਣੀ ਪੀ ਲਿਆ ਤੇ ਉਹਨੇ ਬਿਮਾਰ, ਉਹਨੇ ਤਾਂ ਜਾਣਾ ਹਸਪੀਟਲ ਦੇ ਵਿੱਚ, ਤੇ ਤੁਸੀਂ ਲੱਗੇ ਹੋਏ ਖੇਡ ਗਰਾਊਂਡ ਵਧਾਉਣ। ਫਿਰ ਇਹਨੂੰ ਚੰਗਾ ਨਹੀਂ ਵੀ ਇਹ ਤੁਸੀਂ ਹਸਪਤਾਲ ਵਧਾਓ ਜੀ, ਜੇ ਲੋਕ ਬਿਮਾਰੇ ਕਰਨੇ ਜੀ। ਇਹ ਜੀ।
ਪਹਿਲਾਂ ਭਾਈ ਦੱਸੋ ਜੀ, ਆਪਾਂ ਕਿੱਥੋਂ ਆਏ ਆ?
ਮੇਰਾ ਨਾਮ ਡਾਕਟਰ ਮਨਜੀਤ ਸਿੰਘ ਹੈ। ਅਸੀਂ ਵਾਟਰ ਵਾਰੀਅਰ ਪੰਜਾਬ ਸਤਲੁਜ ਤੇ ਕੰਮ ਕਰਦੇ ਆ। ਹਰ ਐਤਵਾਰ ਨੂੰ ਅਸੀਂ ਇਕੱਠੇ ਹੁੰਨੇ ਆ ਤੇ ਲੁਧਿਆਣੇ ਦੇ, ਜਲੰਧਰ ਦੇ, ਕਦੇ ਸਤਲੁਜ ਤੇ, ਕਦੇ ਰਾਵੀ ਤੇ, ਕਦੇ ਬਿਆਸ ਤੇ, ਇਹ ਅਸੀਂ ਬੋਰਡ ਲੈ ਕੇ ਖੜੇ ਹੁੰਨੇ ਆ ਤੇ ਜਿਹੜੇ ਲੋਕ ਕੂੜਾ ਸਿੱਟਦੇ ਨੇ ਦਰਿਆਵਾਂ ਦੇ ਵਿੱਚ, ਉਹਨਾਂ ਨੂੰ ਸਮਝਾਉਂਦੇ ਆ। ਜਿੱਥੇ ਕਿਤੇ ਕੋਈ ਧਰਨਾ ਚੱਲਦਾ ਹੈ, ਸੀਵੇਜ ਪਲਾਂਟ, ਜਿਹੜੇ ਪਲਾਂਟ ਫੈਕਟਰੀਆਂ ਲੋਕ ਲੱਗਦੀਆਂ ਨੇ, ਉੱਥੇ ਵੀ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰਦੇ ਆ। ਜੇ ਉਹ ਕੁਛ ਇੱਥੇ ਹੋ ਰਿਹਾ ਹੈ, ਮੈਂ ਇਹ ਪੁੱਛਣਾ ਚਾਹੁੰਦਾ ਵੀ ਇੱਕ ਸੌ ਪੱਚੀ ਸ਼ਹਿਰਾਂ ਦੇ ਵਿੱਚ ਟਰੀਟਮੈਂਟ ਪਲਾਂਟ ਲੱਗੇ ਹੋਏ ਆ, ਚੱਲਦਾ ਕਿਹੜੇ ਸ਼ਹਿਰ ਦਾ ਹੈ? ਜੋ ਉਹ ਨਹੀਂ ਚੱਲਦਾ ਤੇ ਇਹਦਾ ਮਤਲਬ ਇਹ ਹੈ ਵੀ ਇਹ ਕਿੰਨੇ ਦਿਨ ਚੱਲੂਗਾ? ਤੇ ਤੁਹਾਨੂੰ ਜਦੋਂ ਪਰਮਿਸ਼ਨ ਹੀ ਨਹੀਂ ਹੈਗੀ, ਪੀਪੀਸੀਬੀ ਹੋਵੇ, ਕੋਈ ਵੀ ਇੰਡਸਟਰੀ ਹੋਵੇ, ਜਦੋਂ ਕਿਸੇ ਨੂੰ ਪਰਮਿਸ਼ਨ ਨਹੀਂ ਹੈ ਸਤਲੁਜ ਦੇ ਵਿੱਚ ਪਾਣੀ ਪਾਣ ਦੀ, ਤੇ ਇਹ ਨਵਾਂ ਕੰਮ ਕਿਉਂ ਸ਼ੁਰੂ ਕਰ ਰਹੇ ਹੋ ਤੁਸੀਂ? ਫਿਲੌਰ ਦੇ ਲਾਗੇ ਨਾਲਾ ਪੈ ਰਿਹਾ, ਅੱਗੇ ਬੁੱਢਾ ਦਰਿਆ ਪੈ ਰਿਹਾ, ਅੱਗੇ ਚਿੱਟੀ ਵੇਈ ਪੈ ਰਹੀ ਹੈ, ਕਾਲੀ ਵੇਈ ਪੈ ਰਹੀ ਹੈ, ਤੁੰਗਧਾਮ ਡਰੇਨ ਪੈ ਰਹੀ ਹੈ, ਉਹਨਾਂ ਨੂੰ ਸਾਫ਼ ਕਰ ਲਓ। ਤੁਹਾਡੇ ਕੋਲ ਇੰਨਾ ਬਜਟ ਹੈਗਾ ਜੇ ਸਾਫ਼ ਕਰਨ ਦਾ? ਜਿਹੜੇ ਪਹਿਲਾਂ ਗੰਦੇ ਨਾਲੇ ਹੈਗੇ ਆ, ਉਹਨਾਂ ਨੂੰ ਸਾਫ਼ ਕਰੋ, ਫਿਰ ਛੱਪੜਾਂ ਦੀ ਗੱਲ ਕਰਿਓ। ਤੇ ਛੱਪੜ ਜੇ ਤੁਸੀਂ ਪਿੰਡ ਦੇ ਵਿੱਚ ਖਤਮ ਕਰ ਰਹੇ ਹੋ, ਇਹ ਪਿੰਡ ਦੀ ਇਕੋਲੋਜੀ ਨੂੰ ਬਹੁਤ ਵੱਡਾ ਨੁਕਸਾਨ ਹੈ। ਤੁਸੀਂ ਛੱਪੜ ਦੇ ਪਾਣੀ ਨੂੰ ਸਾਫ਼ ਕਰੋ, ਬੂਟੇ ਲਾਓ, ਚਿੜੀਆਂ ਬਣਾਓ, ਹਰਿਆਵਲ ਆਬਾਦ ਕਰੋ। ਮਤਲਬ ਇਹ ਜਾਣ ਬੁੱਝ ਕੇ ਕੋਈ ਇਹੋ ਜਿਹੀ ਤਕਨੀਕ ਇਹ ਆ ਵੀ ਪ੍ਰੋਜੈਕਟ ਲੱਗੂਗਾ, ਪੈਸਾ ਆਊਗਾ, ਜੇਬਾਂ ਭਰੀਆਂ ਜਾਣਗੀਆਂ। ਤੇ ਇੱਕ ਜੇ ਟਰੀਟਮੈਂਟ ਪਲਾਂਟ ਲੱਗ ਗਿਆ ਪਿੰਡ ਦੇ ਵਿੱਚ, ਫੈਕਟਰੀਆਂ ਵੀ ਤਾਂ ਉੱਥੇ ਹੀ ਆਣਗੀਆਂ। ਫਿਰ ਇਹ ਅੱਗੇ ਦੀ ਜ਼ਮੀਨ ਤਿਆਰ ਕਰਦੇ ਆ।
ਜਿਵੇਂ ਤੁਹਾਡੇ ਹੱਥ ਵਿੱਚ ਫੜਿਆ ਜੀ ਬੋਰਡ ਸੇਵ ਸਤਲੁਜ, ਜੇ ਦੇਖੀਏ ਤਾਂ ਤੁਹਾਡੇ ਉੱਧਰਲੇ ਏਰੀਏ ਵੱਲ ਕਿੱਦਾਂ ਦੇ ਹਾਲਾਤ ਨੇ?
ਦੇਖੋ ਜੀ, ਸਤਲੁਜ ਦਾ ਪਾਣੀ ਲੁਧਿਆਣੇ ਤੋਂ ਅੱਗੇ ਜਾ ਕੇ ਪੀਣ ਲਾਇਕ ਨਹੀਂ ਰਹਿੰਦਾ, ਤੇ ਵਲੀਪੁਰ ਪਿੰਡ ਹੋ ਗਿਆ, ਖਹਿਰਾ ਬੇਟ ਹੋ ਗਿਆ, ਅੱਗੇ ਦੇ ਜਿੰਨੇ ਵੀ ਪਿੰਡ ਆ ਜਿੱਥੇ ਬੁੱਢਾ ਦਰਿਆ ਨਿਕਲ ਕੇ ਸਤਲੁਜ, ਇਹ ਅਬੋਹਰ ਫਾਜ਼ਿਲਕਾ ਦੇ ਜਿਹੜੇ ਵੀਰ ਨੇ ਸਾਨੂੰ ਫੋਨ ਕਰਦੇ ਨੇ, ਉਹ ਦੱਸਦੇ ਨੇ ਵੀ ਸਾਡੇ ਇੱਥੇ ਬਹੁਤ ਹੀ ਬੁਰਾ ਹਾਲ ਹੈ, ਕਿਸੇ ਨੂੰ ਹੈਪੇਟਾਈਟਸ ਸੀ ਆ, ਕਿਸੇ ਨੂੰ ਕੈਂਸਰ ਆ, ਕਿਸੇ ਨੂੰ ਚਮੜੀ ਦੇ ਰੋਗ ਨੇ। ਇਹ ਸਾਰਾ ਕੌਣ ਦੇ ਰਿਹਾ ਹੈ? ਇਹ ਟਰੀਟਮੈਂਟ ਪਲਾਂਟਾਂ ਦੇ ਨਾਂ ਤੇ ਸਤਲੁਜ ਦੇ ਵਿੱਚ ਗੰਦਾ ਪਾਣੀ ਪਾ ਪਾ ਰਹੇ ਆ ਤੇ ਭੁਗਤ ਕੌਣ ਰਿਹਾ? ਉਹ ਲਿਖਿਆ ਵੀ ਹੋਇਆ ਸੀ ਅਬੋਹਰ ਫਾਜ਼ਿਲਕਾ ਤੇ ਆਪਣੇ ਫਿਰੋਜ਼ਪੁਰ ਦੇ ਵੀਰ, ਉਹ ਹਰੀਕੇ ਪੱਤਨ ਜਿਹੜੀ ਨਹਿਰ ਜਾਂਦੀ ਆ, ਉਹਦੇ 'ਚ ਇਹੀ ਪਾਣੀ ਜਾ ਰਿਹਾ ਤੇ ਉਹਨਾਂ ਦੇ ਹਾਲਾਤ ਬਹੁਤ ਮਾੜੇ ਆ। ਤੇ ਮੈਂ ਕਹਿੰਦਾ ਵੀ ਇਸ ਚੀਜ਼ ਨੂੰ ਬੰਦ ਤਾਂ ਕੀ ਕਰਨਾ ਸੀ, ਆਪਾਂ ਹੋਰ ਜ਼ਿਆਦਾ ਅੱਗੇ ਲੈ ਕੇ ਜਾ ਰਹੇ ਹਾਂ। ਕਿਤੇ ਨਾ ਕਿਤੇ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ।
ਇਹ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ। ਅੱਜ ਅਸੀਂ ਪਿੰਡ Mao Sahib ਤੋਂ ਗੱਲਬਾਤ ਕਰ ਰਹੇ ਸੀ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Dainik Savera.